ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੇ ਚੈਨਲ ਤੇ ਤੁਹਾਨੂੰ ਦੱਸਾਂਗੇ ਕਿ ਜਾਮਨਾਂ ਦਾ ਸ਼ਰਬਤ ਕਿਵੇਂ ਤਿਆਰ ਕਰਨਾ ਹੈ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਜਾਮਨਾਂ ਨੂੰ ਪਾਣੀ ਦੇ ਵਿੱਚ ਧੋ ਲੈਣਾ। ਮੈਂ ਪਹਿਲਾਂ ਹੀ ਪਾਣੀ ਦੇ ਵਿੱਚ ਡੁਬੋ ਕੇ ਰੱਖੀਆਂ ਹੋਈਆਂ ਸੀਗੀਆਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਾਰੀ ਡਿਟੇਲ ਦਿੱਤੀ ਜਾਵੇ। ਮੈਂ ਇਹਨੂੰ ਮਾੜਾ ਮਾੜਾ ਧੋ ਕੇ ਚੰਗੀ ਤਰ੍ਹਾਂ ਇਹਨੂੰ, ਜੇ ਕੁਛ ਵੀ ਇਹਦੇ ਤੇ ਮਿੱਟੀ ਵਗੈਰਾ ਲੱਗੀ ਹੈ ਤਾਂ ਉਹ ਲਹਿ ਜੂਗੀ। ਲਓ ਜੀ, ਆਹ ਆਪਣੀਆਂ ਜਾਮਣਾਂ, ਠੀਕ ਹੈ ਜੀ। ਇੱਕ ਪੁਦੀਨਾ ਲਿਆ ਸੀ ਥੋੜ੍ਹਾ ਜਿਹਾ ਮੈਂ, ਤਾਂ ਜੋ ਕਿ ਇਹਦਾ ਜਾਮਨਾਂ ਦੇ ਵਿੱਚ ਥੋੜ੍ਹਾ ਜਿਹਾ ਪੁਦੀਨਾ, ਇਹ ਪੰਜ ਸੱਤ ਪੱਤੇ ਪਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਜਿਹੜਾ ਜਾਮਣਾ ਨੂੰ ਆਪਾਂ ਕੱਟ ਕੱਟ ਕਰਨਾ। ਹਾਂਜੀ, ਹੁਣ ਦੱਸਾਂਗੇ ਤੁਹਾਨੂੰ। ਆਹ ਦੇਖ ਲਓ, ਜਿਹੜਾ ਆਪਾਂ ਗੁੱਦਾ ਗੁੱਦਾ ਪਾਸੇ ਲਾਤਾ, ਜਿਹੜੀ ਗਿੜਕ ਸੀਗੀ ਉਹਨੂੰ ਆਪਾਂ ਬਾਹਰ ਕੱਢ ਦਿਆਂਗੇ। ਸਿਰਫ ਆਪਾਂ ਜਿਹੜਾ ਗੁੱਦਾ ਜਿਹੜਾ ਜਿਹਦੇ ਤੋਂ ਆਪਾਂ ਸ਼ਰਬਤ ਤਿਆਰ ਕਰਨਾ, ਉਹੀ ਚੀਜ਼ ਜਿਹੜੀ ਆਪਾਂ ਕੰਮ ਦੀ ਲਵਾਂਗੇ। ਇੱਦਾਂ ਆਹ ਦੇਖ ਲਓ, ਇਹ ਆਪਣਾ ਬਹੁਤ ਵਧੀਆ ਸ਼ਰਬਤ ਤਿਆਰ ਹੋਊਗਾ। ਇਹ ਤੁਹਾਨੂੰ ਦਿਖਾਵਾਂਗੇ ਆਪਾਂ ਵਿੱਚ ਕੀ ਕੀ ਸਮਾਨ ਪਾਉਣਾ, ਉਹ ਵੀ ਤੁਹਾਨੂੰ ਦਵਾਂਗੇ। ਦੇਖੀ ਚਲੋ ਬਸ, ਇਹ ਜਿਹੜੀ ਵੀਡੀਓ ਤੁਸੀਂ ਪੂਰੀ ਧਿਆਨ ਨਾਲ ਦੇਖਿਓ, ਸਕਿਪ ਨਹੀਂ ਕਰਨੀ ਗੀ, ਠੀਕ ਹੈ। ਲਓ ਜੀ, ਆਪਣੀਆਂ ਹੁਣ ਜਾਮਣਾਂ ਸਹੀ ਤਿਆਰ ਹੋ ਗਈਆਂ ਰਸ ਵਾਸਤੇ। ਹੁਣ ਆਹ ਵਿੱਚ ਥੋੜ੍ਹਾ ਜਿਹਾ ਆਪਾਂ ਕੀ ਹੈ ਪੁਦੀਨੇ ਦੇ ਪੱਤੇ ਇਹ ਲਵਾਂਗੇ, ਤਾਂ ਜੋ ਕੀ ਇਹ ਆਪਣੇ ਨਾਲ ਵਧੀਆ ਇਹਨਾਂ ਦਾ ਟੇਸਟ, ਫਰੈਗਨੈਂਸ ਇਹਨਾਂ ਦੀ ਬਹੁਤ ਵਧੀਆ ਆਊਗੀ। ਇਹ ਪੱਤੇ ਜਿਹੜੇ ਆਪਾਂ ਪੁਦੀਨੇ ਦੇ ਲਏ ਆ, ਥੋੜ੍ਹੀ ਜਿਹੀ ਵਿੱਚ ਆਪਾਂ ਚੀਨੀ ਵੀ ਪਾਵਾਂਗੇ ਤਾਂ ਜੋ ਕੀ ਹੈ ਆਪਾਂ ਨੂੰ, ਨਹੀਂ ਤਾਂ ਖੱਟ ਰਸ ਜਾਂ ਹੋਰ ਹੀ ਬਣ ਜੂਗਾ। ਆਪਾਂ ਮਿਠਾਸ ਲਿਆਉਣ ਵਾਸਤੇ ਥੋੜ੍ਹੀ ਜਿਹੀ ਆਪਾਂ ਚੀਨੀ ਪਾਈਏ। ਜੇ ਆਪਣੇ ਕੋਲ ਦੇਸੀ ਖੰਡ ਹੋਵੇ ਤਾਂ ਉਹ ਵੀ ਪਾ ਸਕਦੇ ਹਾਂ। ਚੀਨੀ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਨੂਣ ਪਾਵਾਂਗੇ, ਤੁਸੀਂ ਆਪਦੇ ਅਕੋਰਡਿੰਗ ਪਾਉਣਾ ਜਿੰਨਾ ਤੁਹਾਨੂੰ ਲੋੜ ਹੈ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਜੀਰਾ ਪਾਉਣਾ। ਲਓ ਜੀ, ਹੁਣ ਆਪਣੀ ਡਰਿੰਕ ਤਿਆਰ ਹੋ ਗਈ ਹੈ। ਇਹਨੂੰ ਆਪਾਂ ਹੁਣੇ ਇੱਕ ਟਰੇ ਬਰਫ਼ ਵਾਲੀ ਲੈ ਲਾਂਗੇ। ਹੌਲੀ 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 ਬਾਕਸ ਟਰੇ ਦੇ ਵਿੱਚ ਪਾਵਾਂਗੇ ਰਸ ਆਪਣਾ। ਕਰਦੇ ਕਰਦੇ ਆਪਾਂ ਇਹ ਟਰੇ ਪੂਰੀ ਭਰ ਲੈਣੀ ਹੈ।
ਲੱਤ ਲਾਉਂਦੇ ਅੱਗੇ ਵੀ ਦੱਸ।
ਇਸ ਇਸੇ ਤਰ੍ਹਾਂ ਆਪਾਂ ਇਹਨੂੰ ਟਰੇ ਦੇ ਵਿੱਚ ਰਸ ਨੂੰ ਪੂਰੀ ਤਰ੍ਹਾਂ ਭਰ ਦਿਆਂਗੇ।
ਉਹਨੂੰ ਫਰਿੱਜ 'ਚ ਰੱਖ ਦੇ, ਫਰੀਜ਼ਰ 'ਚ ਰੱਖ।
ਫਿਰ ਆਪਾਂ ਇਹਨਾਂ ਨੂੰ ਕੀ ਕਰਾਂਗੇ, ਹੁਣ ਪੂਰਾ ਕੰਪਲੀਟ ਹੋ ਗਿਆ। ਇਸ ਤੋਂ ਬਾਅਦ ਆਪਾਂ ਇਹਨੂੰ ਫ੍ਰੀਜ਼ਰ ਦੇ ਵਿੱਚ ਟਰੇ ਨੂੰ ਰੱਖ ਦਿਆਂਗੇ ਤਾਂ ਜੋ ਕਿ ਇਹ ਟੁਕੜੀਆਂ ਜੰਮ ਸਕਣ। ਅਗਲੇ ਦਿਨ ਆਪਾਂ ਇਹਨੂੰ ਬਾਹਰ ਕੱਢਾਂਗੇ। ਲਓ ਜੀ, ਪੂਰੀਆਂ ਆਪਣੀਆਂ ਇਹ ਰਸ ਹੈ ਟਰੇ ਦੇ ਵਿੱਚ ਤਿਆਰ ਹੋ ਗਈਆਂ, ਕਿਊਬਸ ਤਿਆਰ ਨੇ। ਹੁਣ ਆਪਾਂ ਇੱਕ ਗਲਾਸ ਲਵਾਂਗੇ, ਥੋੜ੍ਹਾ ਜਿਹਾ ਪਾਣੀ ਜਿੰਨਾ ਤੁਹਾਨੂੰ ਲੋੜ ਹੈ। ਗਲਾਸ ਦੇ ਵਿੱਚ ਦੋ ਕਿਊਬਸ ਪਾ ਸਕਦੇ ਹੋ, ਇੱਕ ਪਾ ਸਕਦੇ ਹੋ, ਆਪਦੇ ਅਕੋਰਡਿੰਗ। ਲਓ ਜੀ, ਆਪਣਾ ਹੁਣ ਰਸ ਜਾਮਨ ਦਾ ਤਿਆਰ ਹੈ ਤੇ ਹੁਣ ਤੁਸੀਂ ਛਕ ਸਕਦੇ ਹੋ ਜੀ। ਧੰਨਵਾਦ।